ਘਰ ਨਹੀਂ ਵੇਖਣਾ। ਇੱਧਰ ਫੜਾ। ਥੱਪੜ ਮਾਰ, ਚੋਰ ਕਾਲਾ ਨਾ। ਨੰਨੂ, ਇੱਥੇ ਨਾ ਕਰੀ ਜਰਾ ਜੀ ਬੇਟਾ। Don't you like?
ਉਹ ਹੈਗੀਆਂ ਬਲੀਡਿੰਗ ਵਾਲੀਆਂ।
ਉਹ ਮੈਨੂੰ ਸੈਂਡ ਕਰ ਦਿਓ ਤੁਸੀਂ।
ਅੱਧਾ ਕਰਾ ਕਰਾ ਕੇ ਗੋਡੇ ਕੀ ਹਾਲ ਕਰਤਾ ਜੀ, ਨੱਕ ਚੋਂ ਖੂਨ, ਮੂੰਹ ਚੋਂ ਖੂਨ, ਸਾਰੀ ਟ੍ਰੀਟਮੈਂਟ ਗਲਤ ਕੀਤੀ ਹੈ।
ਤੁਹਾਡੇ ਕੋਲ ਹੁਣੇ ਡਾਕਟਰ ਸਾਹਿਬ ਆਏ ਕਿ ਨਹੀਂ ਦਿਖਾਇਆ ਕਿ ਨਹੀਂ ਦਿਖਾਇਆ?
ਮੇਰੀ ਗੱਲ ਸੁਣੋ।
ਇਹ ਚੀਜ਼ਾਂ ਨਾਲ ਕੀ ਹੁੰਦਾ?
ਇਹ ਚੀਜ਼ਾਂ ਦੀ ਗੱਲ ਨਹੀਂ, ਗੱਲ ਬੇਸ ਕੀ ਹੈ।
ਤੁਸੀਂ ਇਲਾਜ ਕਰਾ ਰਹੇ ਕਿ ਨਹੀਂ ਕਰਾ ਰਹੇ?
ਗੱਲ ਸੁਣੋ, ਇਲਾਜ ਪਰ ਇੱਕ ਉਹ ਟਾਰਚਰ ਕਰਕੇ, ਗੱਲ ਸੁਣੋ।
ਲੱਕੀ ਇੱਧਰ ਆ। ਲੱਕੀ ਇੱਧਰ ਆ ਜਾ।
ਬ੍ਰਦਰ, ਇੱਧਰ ਆ ਕੇ ਗੱਲ ਕਰੋ ਮੇਰੇ ਨਾਲ ਤੁਸੀਂ।
ਨਹੀਂ, ਰਹਿਣ ਤੋਂ, ਗੱਲ ਸੁਣੋ।
ਉਹ ਇਹ ਚੀਜ਼ਾਂ ਇਲਾਜ ਕਰਾ ਰਹੇ ਹੋ ਤੁਸੀਂ।
ਭਾਈ, ਉਹਦੇ ਨਾਲ ਤਾਂ ਗੱਲ ਕਰੋ।
ਇਹਨੂੰ ਬੰਦ ਕਰੋ ਨਾ। ਹੁਣ ਚੱਕਰ ਦੇ ਚੁੱਕੇ ਆ।
ਦਿਖਾਓ ਸਰ, ਤਿੰਨ ਸਲਿੱਪਾਂ ਦਿਖਾਓ, ਤਿੰਨ।
ਸਲਿੱਪਾਂ ਸਾਰੀਆਂ ਪਈਆਂ, ਸਲਿੱਪਾਂ ਤੋੜ। ਹਾਂ, ਕੱਲੀ ਕੱਲੀ ਸਲਿੱਪ ਪਈ, ਕੱਲੀ ਕੱਲੀ ਸਲਿੱਪ ਪਈ ਆ, ਕੱਲੀ ਕੱਲੀ ਸਲਿੱਪ ਪਈ ਆ 3 ਲੱਖ ਦੀ, ਕੱਲੀ ਕੱਲੀ ਸਲਿੱਪ।
ਸੁਣੋ ਮੇਰੀ ਗੱਲ।
ਪਰਚੀਆਂ ਪਈਆਂ।
ਬਾਰ ਬਾਰ ਇਸ ਤਰ੍ਹਾਂ ਵੀਡੀਓ ਨਾ ਕਰੋ ਪੇਸ਼ੈਂਟ ਦੀ।
ਅੰਦਰ।
ਇੱਥੇ ਬਾਕੀ ਪੇਸ਼ੈਂਟ
ਤੋਂ ਵੱਧ ਟਾਈਮ ਲੱਗੇ ਤੇ ਵੱਧ ਹੋਰ ਪੈਸੇ ਬਣਾਉਣ, ਟਾਰਚਰ ਕਰਨ ਦੇ ਆ। ਸ਼ਰੇਆਮ ਕਹਿਣ ਦੇ ਗਲਤ ਕਰਨ ਦੇ ਆ। ਸਾਡੇ ਨਾਲ ਕੀਤਾ, ਬੜੇ ਬੰਦਿਆਂ ਨੇ ਕਰਨ ਦੇ ਆ, ਇੱਕ ਨਾਲ ਨਹੀਂ, ਬੜੇ ਜਣਿਆਂ ਨਾਲ ਹੋਣ ਡਿਆ ਵਾ।
ਅਗਰ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਹੈ।
ਉਹ ਬਾਅਦ ਚ ਪਤਾ ਲੱਗਣਾ, ਤੁਸੀਂ ਤਾਂ ਬਾਅਦ ਚ ਲੋਕਾਂ ਨੇ ਕਿਹਾ ਵੀ ਇਹ ਤੇ ਬੰਦੇ ਉਹ ਹੈਗੇ ਇਦਾਂ ਦੇ ਆ।
ਤੁਸੀਂ ਆਪਣਾ, ਓ ਮੇਰੇ ਬਾਈ, ਬਾਰ ਬਾਰ ਇਹ ਚੀਜ਼ ਨਾ ਕਰੋ ਇੱਥੇ।
ਮੈਂ ਕਹਿੰਦਾ ਮੈਨੂੰ ਟੱਚ ਨਾ ਕਰਨਾ, ਮੈਨੂੰ ਟੱਚ ਨਹੀਂ ਕਰਨਾ।
ਹੋਸਪਿਟਲ ਪ੍ਰੀਮਿਸਿਸ ਨਹੀਂ ਹੈ, ਫਿਰ ਇੱਧਰ ਆਓ।
ਜਾਓ ਕੰਪਲੇਂਟ ਕਰੋ ਜਾ ਕੇ, ਕੰਪਲੇਂਟ ਕਰ ਦਿਓ।
ਤੁਸੀਂ ਹੈਗੇ ਕੌਣ, ਮੈਨੂੰ ਇਹ ਦੱਸੋ ਪਹਿਲੇ ਨਾ।
ਕੰਪਲੇਂਟ ਕਰੋ ਜਾ ਕੇ।
ਕਿਸ ਚੀਜ਼ ਕੰਪਲੇਂਟ?
ਮੈਂ ਤੁਹਾਨੂੰ ਦੱਸਦਾ।
ਗੱਲ ਨਹੀਂ ਆ, ਇਹਨਾਂ ਦਾ ਰੋਜ਼ ਦਾ ਕੰਮ ਇਹੋ ਚੀਜ਼ ਆ, ਇਹੋ ਚੀਜ਼ ਕੀਤੀ, ਪਰ ਉਹਦੀ ਗੱਲ ਕੀਤੀ ਆ।
ਇਸ ਤਰ੍ਹਾਂ ਇਲਾਜ ਚੱਲਦਾ ਪਿਆ।
ਇਲਾਜ ਖਰਾਬ ਕਰਕੇ ਇਲਾਜ ਕਰਨਾ।
ਕਿਹੜਾ ਖਰਾਬ ਕਰਕੇ?
ਖਰਾਬ ਕਰਕੇ ਇਲਾਜ ਕਰਨਾ, ਵੱਧ ਟਾਈਮ ਲਾਣਾ, ਵੱਧ ਪ੍ਰੋਬਲਮ ਕ੍ਰਾਈਮ ਹੈਗਾ ਵਾ।
ਤੁਹਾਡੇ ਕੋਲ ਰਾਊਂਡ ਚੱਲ ਰਿਹਾ।
ਮੈਂ ਕਮਿਸ਼ਨਰ ਸਾਹਿਬ ਨੂੰ ਕਹਿੰਦਾ ਵਾ, ਇਹਦੀ ਇਨਸਾਫ ਕਰੋ।
ਹੈਲੋ।
ਇੰਨਾ ਦਾ ਪੇਸ਼ੈਂਟ ਕਰਤਾ, ਨੱਕ 'ਚ ਬਲੀਡਿੰਗ ਆਣ ਡਈ ਉਹਦੇ, ਫੇਫੜਿਆਂ ਵੱਧ ਟਾਰਚਰ ਕਰਤਾ ਵਾ, ਫਿਰ ਉਹ ਸੂਈ ਮਾਰ ਕੇ ਨੀਡਲ, ਸਭ ਬਲੀਡਿੰਗ ਆ ਰਹੀ ਹੈ, ਫਰੈਸ਼ ਬਲੀਡਿੰਗ ਆ ਰਹੀ ਹੈ।
ਕੀ ਮੰਗ ਕੀ ਹੈ ਤੁਹਾਡੀ ਹੁਣ?
ਮੰਗ ਹੈ ਸਾਡਾ ਪੇਸ਼ੈਂਟ ਸਹੀ ਹੋਣਾ ਚਾਹੀਦਾ। ਸਾਡਾ ਇੰਨਾ ਕੀ ਮੰਗ ਹੋਣੀ ਆ? ਸਾਡਾ ਪੇਸ਼ੈਂਟ ਸਹੀ ਕਰਨਾ, ਇਹ ਮੰਗ ਹੋਰ ਕੀ ਆ?
ਭਾਜੀ, ਕੀ ਕਹਿਣਾ ਚਾਹੁੰਦੇ ਆ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਸਮੂਹ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਜੈ ਭੀਮ, ਜੈ ਸੰਵਿਧਾਨ, ਨਮਸਕਾਰ। ਮੈਂ ਸਮੂਹ ਪੰਜਾਬ ਦੀ ਜਨਤਾ ਨੂੰ, ਅੰਮ੍ਰਿਤਸਰ ਦੇ ਪੁਲਿਸ ਔਰ ਸਿਵਲ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਵੀ ਪਿਛਲੇ ਦਿਨੀ ਜਿਹੜੀ 7/12/2024 ਨੂੰ ਅੰਮ੍ਰਿਤਸਰ ਦੇ ਖਜ਼ਾਨਾ ਗੇਟ ਅੰਦਰ ਸਥਿਤ ਮਹਾਜਨ ਹੋਸਪਿਟਲ ਦੇ ਅੰਦਰ ਜਿਹੜੀ ਇੱਕ ਘਟਨਾ ਹੋਈ ਆ, ਉਸ ਸੰਬੰਧ ਚ ਮੈਂ ਦੱਸਣਾ ਚਾਹੁੰਦਾ ਜੀ।
ਇਹ ਕੀ ਸਾਰੀ ਗੱਲਬਾਤ ਜੀ, ਮਾਮਲਾ ਜਿਹੜਾ ਇਹ ਤੁਹਾਡੇ ਕੋਲ ਪੁੱਜਾ ਜੀ?
ਇਹ ਇਸ ਤਰ੍ਹਾਂ ਜੀ, ਸਾਡੇ ਸੁਖਦੇਵ ਸਿੰਘ ਜੀ ਮੋਨੂ ਜੀ ਪ੍ਰੈਸ ਰਿਪੋਰਟਰ ਨੇ ਅੰਮ੍ਰਿਤਸਰ ਤੋਂ, ਔਰ ਇਹ ਆਪਣਾ ਸੋਸ਼ਲ ਮੀਡੀਆ ਚੈਨਲ ਵੀ ਚਲਾਉਂਦੇ ਨੇ। ਇਹਨਾਂ ਦੇ ਗੁਆਂਢ ਦੇ ਵਿੱਚ ਇਨਸਾਨੀ ਨਾਤੇ ਇਹ ਉੱਥੇ ਆਪਣੇ ਇੱਕ ਦੋਸਤ ਨੂੰ, ਉਹਦੀ ਵਾਈਫ ਨੂੰ ਰਿਸ਼ਤੇਦਾਰੀ ਦੇ ਵਿੱਚ, ਉਹਦੇ ਰਿਸ਼ਤੇਦਾਰੀ ਦੇ ਵਿੱਚ ਉਹਦਾ ਹਾਲ ਚਾਲ ਪੁੱਛਣ ਗਏ।
ਉਹਨਾਂ ਨੇ ਇਹਨਾਂ ਨੂੰ ਦੱਸਿਆ ਵੀ ਭਾਈ, ਜਦੋਂ ਅਸੀਂ ਇੱਥੇ ਮਰੀਜ਼ ਲਿਆਂਦਾ, ਉਦੋਂ ਮਰੀਜ਼ ਦੀ ਹਾਲਤ ਜਿਹੜੀ ਸੀ ਉਹ ਹਿਸਾਬ ਜੀ ਦੀ ਖਰਾਬ ਸੀ, ਪਰ ਜਦੋਂ ਦਾ ਆਪਾਂ ਇੱਥੇ ਇਲਾਜ ਕਰਾਉਣਾ ਸ਼ੁਰੂ ਕੀਤਾ, ਪੇਸ਼ੈਂਟ ਨੂੰ ਕੋਈ ਪ੍ਰੋਗਰੈਸ ਨਹੀਂ ਮਿਲ ਰਹੀ ਇਲਾਜ ਦੇ ਵਿੱਚ। ਸੁਖਦੇਵ ਸਿੰਘ ਜੀ ਮੋਨੂ ਜਿਹੜੇ ਉਹ ਡਾਕਟਰ ਸਾਹਿਬ ਨੂੰ ਪੁੱਛਣ ਗਏ, ਉਹ ਡਾਕਟਰ ਸਾਹਿਬ ਦਾ ਜਿਹੜਾ ਵਤੀਰਾ ਸੀਗਾ, ਉਹ ਬਹੁਤ ਹੀ ਨਿਰਦਈ ਔਰ ਰਫ ਵਤੀਰਾ ਸੀਗਾ।
ਪੱਤਰਕਾਰਾਂ ਦਾ ਤੇ ਕੰਮ ਕਵਰੇਜ ਕਰਨਾ ਹੁੰਦਾ ਹੈ। ਇਹ ਇਸ ਤਰ੍ਹਾਂ ਦਾ ਜਿਹੜਾ ਹਸਪਤਾਲ ਦੇ ਡਾਕਟਰ ਵੱਲੋਂ ਜਾਂ ਸਟਾਫ ਵੱਲੋਂ ਵਰਤੀਰਾ ਕੀਤਾ ਜਾਂਦਾ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਪੱਤਰਕਾਰ ਤੋਂ ਪਹਿਲਾਂ ਜਾਂ ਆਪਾਂ ਕਿਤੇ ਵੀ ਆਪਣੇ ਆਪਣੇ ਅਹੁਦਿਆਂ ਸੀਟਾਂ ਤੇ ਬੈਠੇ ਆ, ਪਹਿਲਾਂ ਆਪਾਂ ਇਨਸਾਨ ਆ। ਜੇ ਸੁਖਦੇਵ ਸਿੰਘ ਜੀ ਮੋਨੂ ਇੱਕ ਇਨਸਾਨੀ ਨਾਤੇ ਉਹਨਾਂ ਨੂੰ ਪੁੱਛਣ ਗਏ ਨੇ ਵੀ ਭਾਈ, ਮਰੀਜ਼ ਦੀ ਪ੍ਰੋਗਰੈਸ ਨਹੀਂ ਹੋ ਰਹੀ, ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਪੇਸ਼ੈਂਟ ਲੈ ਜਾਓ, ਸਾਡੇ ਪੈਸੇ ਦੇ ਦਿਓ। ਉਹਨਾਂ ਨੇ 3,65,000 ਬਿੱਲ ਬਣਾਇਆ। ਇਹਨਾਂ ਨੇ ਕੋਈ ਬਾਰਗੇਨਿੰਗ, ਕੋਈ ਕੰਸੈਸ਼ਨ ਨਹੀਂ ਕਰਾਈ। ਇਹਨਾਂ ਨੇ ਬਿੱਲ ਪੇਡ ਕੀਤਾ ਔਰ ਇਹਨਾਂ ਨੇ ਆਪਣਾ ਉਹਨਾਂ ਨੂੰ ਦੱਸਿਆ ਕਿ ਭਾਈ, ਮੈਂ ਸੋਸ਼ਲ ਐਕਟਿਵਿਸਟ, ਪ੍ਰੈਸ ਰਿਪੋਰਟਰ ਹਾਂ ਸ਼ਹਿਰ ਦਾ ਔਰ ਮੈਂ ਸਤਿਕਾਰਯੋਗ ਸਾਡੀ ਸ਼ਹਿਰ ਦੀ ਸ਼ਖਸੀਅਤ ਨੇ ਮੋਨੂ ਜੀ। ਇਹਨਾਂ ਨੇ ਆਪਣਾ ਰੈਫਰੈਂਸ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਤੇਰੇ ਵਰਗੇ ਕਈ ਪ੍ਰੈਸ ਰਿਪੋਰਟਰ ਤੁਰੇ ਫਿਰਦੇ ਨੇ। ਮੈਂ ਪ੍ਰਸ਼ਾਸਨ ਨੂੰ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਪੁੱਛਣਾ ਚਾਹੁੰਦਾ ਵਾਂ, ਹੈਲਥ ਮਿਨਿਸਟਰ ਬਲਬੀਰ ਸਿੰਘ ਪਟਿਆਲਾ ਨੂੰ ਇਹ ਪੁੱਛਣਾ ਚਾਹੁੰਦਾ ਵਾਂ ਵੀ ਭਾਈ, ਇਹ ਤੁਸੀਂ ਇਹਨਾਂ ਨੂੰ ਅਖਤਿਆਰ ਦਿੱਤੇ ਹੋਏ ਨੇ ਵੀ ਸਾਰਾ ਪੰਜਾਬ ਤੁਹਾਡੇ ਕੋਲ ਕੰਟਰੋਲ ਨਹੀਂ ਹੋ ਰਿਹਾ। ਪਿਛਲੇ ਦਿਨ ਸਾਡੇ ਸਤਿਕਾਰਯੋਗ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਸਾਡੇ ਬਾਬਾ ਸਾਹਿਬ ਅੰਬੇਦਕਰ ਬਾਰੇ ਬੋਲਿਆ ਵੀ ਇੰਨੀ ਵਾਰ ਰੱਬ ਦਾ ਨਾਮ ਲਿਆ ਹੋਵੇ ਤੇ ਇਸ ਤਰ੍ਹਾਂ ਹੋ ਸਕਦਾ ਹੈ। ਉਹ ਵੀ ਕਿਸੇ ਭਾਰਤ ਦੇ ਚੈਨਲ ਨਹੀਂ ਲਾਇਆ। ਜੇ ਸਾਡੇ ਮੋਨੂ ਵਰਗੇ ਜਾਂ ਸਾਡੇ ਅਦਰ ਜਿਹੜੇ ਪ੍ਰੈਸ ਦੇ ਵੀਰ ਨੇ, ਸਾਡੇ ਸਤਿਕਾਰਯੋਗ ਹੈਗੇ ਨੇ, ਉਹਨਾਂ ਕਰਕੇ ਹੀ ਵਧੀਕੀਆਂ ਔਰ ਚੰਗਾਈਆਂ ਦਾ ਪਤਾ ਲੱਗਦਾ ਵਾ। ਔਰ ਉਹਨਾਂ ਨੂੰ ਜੇ ਬਦਤਮੀਜ਼ੀ ਨਾਲ ਇਸ ਤਰ੍ਹਾਂ ਪ੍ਰਸ਼ਾਸਨ ਜਾਂ ਕੋਈ ਸਿਵਲ ਜਾਂ ਕੋਈ ਪ੍ਰਾਈਵੇਟ ਅਧਿਕਾਰੀ ਪੇਸ਼ ਆਏਗਾ, ਉਹ ਬਿਲਕੁਲ ਬਰਦਾਸ਼ਤ ਯੋਗ ਨਹੀਂ ਹੋਏਗਾ। ਅਸੀਂ ਇਸ ਸੰਬੰਧ ਦੇ ਵਿੱਚ ਬਹੁਤ ਜਲਦੀ ਅਗਲੇ ਹਫਤੇ ਡੀਸੀ ਸਾਕਸ਼ੀ ਮਲਿਕ ਅੰਮ੍ਰਿਤਸਰ ਔਰ ਸੀਪੀ ਭੁੱਲਰ ਸਾਹਿਬ ਨੂੰ ਇਹਦਾ ਰਿਮਾਈਂਡਰ ਦੇਵਾਂਗੇ। ਅਗਰ ਉਹਨਾਂ ਨੇ ਵੀ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਅਗਲੇ ਹਫਤੇ ਜਿਹੜਾ, ਹਾਲਾਂਕਿ ਭਗਵੰਤ ਸਿੰਘ ਮਾਨ ਤੋਂ ਵੀ ਅਸੀਂ ਬੜਾ ਹੈਰਾਨ ਆ, ਸ਼ਹੀਦੀ ਹਫਤਾ ਚੱਲਦਾ ਹੋਵੇ, ਹਾਲਾਂਕਿ ਨਲਾਇਕ ਮੁੱਖ ਮੰਤਰੀ ਆ ਇਹ, ਸ਼ਹੀਦੀ ਹਫਤਾ ਚੱਲਦਾ ਹੋਵੇ, ਗੁਰੂ ਘਰਾਂ ਦੇ ਵਿੱਚ ਕੀਰਤਨ ਹੋ ਰਹੇ ਹੋਣ, ਲੋਕੀ ਲੰਗਰ ਲਾ ਰਹੇ ਹੋਣ, ਸੇਵਾ ਭਾਵਨਾ ਹਫਤਾ ਚੱਲਦਾ ਹੋਵੇ, ਇਹ ਆਸਟ੍ਰੇਲੀਆ ਘੁੰਮਣ ਗਿਆ ਵਾ। ਜਦੋਂ ਆਸਟ੍ਰੇਲੀਆ ਘੁੰਮ ਕੇ ਆਉਂਦਾ, ਅਸੀਂ ਇਹਨੂੰ ਵੀ ਰਿਮਾਈਂਡਰ ਦੇਣਾ ਵਾ ਵੀ ਭਗਵੰਤ ਸਿੰਘ ਜੀ, ਤੁਸੀਂ ਜਿਹੜੀ ਭਾਰਤ ਦੀ ਇੱਕ ਛੋਟਾ ਜਿਹਾ ਸੂਬੇ ਦੀ ਪੰਚਾਇਤ ਆ, ਉਸ ਪੰਚਾਇਤ ਦੇ ਮੁਖੀ ਜੇ, ਸਟੇਟ ਦੇ ਮੁੱਖ ਮੰਤਰੀ ਹੋ। ਜੇ ਪ੍ਰੈਸ ਵਾਲਿਆਂ ਨਾਲ ਵਧੀਕੀ ਹੋਏਗੀ, ਗੁਰੂ ਗਿਆਨ ਵਾਲਮੀਕੀ ਧਰਮ ਸਮਾਜ ਉਹ ਬਰਦਾਸ਼ਤ ਨਹੀਂ ਕਰੇਗਾ। ਔਰ ਇੱਕ ਗੱਲ ਹੋਰ ਮੈਂ ਇਸ ਨੂੰ ਦੱਸਣੀ ਚਾਹੁੰਦਾ ਵਾਂ, ਸਾਡੇ ਮੋਨੂ ਜੀ ਨੇ 7/12/2024 ਨੂੰ ਐਸਐਚਓ ਡੀ ਡਿਵੀਜ਼ਨ ਕੋਲ ਸ਼ਿਕਾਇਤ ਕੀਤੀ ਕਿ ਮੇਰੇ ਨਾਲ ਵਧੀਕੀ ਹੋਈ ਆ। ਉਹ ਸ਼ਿਕਾਇਤ ਦਾ ਵੇਰਵਾ ਵੀ ਮੇਰੇ ਕੋਲ ਆ, ਲੇਕਿਨ ਐਸਐਚਓ ਸਾਹਿਬ ਦਾ ਰਵੱਈਆ ਠੀਕ ਨਹੀਂ ਸੀਗਾ। ਉਹਦੀ ਵੀ ਸ਼ਿਕਾਇਤ ਜਿਹੜੀ ਹੈਗੀ ਆ ਸੀਪੀ ਸਾਹਿਬ ਨੂੰ ਦਿੱਤੀ ਜਾਊਗੀ। ਪਰ ਮਾਨ ਸਾਹਿਬ, ਸਿਹਤ ਮੰਤਰੀ ਬਲਬੀਰ ਸਿੰਘ ਜੀ, ਪੰਜਾਬ 'ਚ ਬੈਠੇ ਦੋ ਕੈਬਨਿਟ ਦੇ ਮੰਤਰੀ ਕੁਲਦੀਪ ਸਿੰਘ ਜੀ ਧਾਲੀਵਾਲ ਔਰ ਈਟੀਓ ਸਾਹਿਬ, ਮਾੜਾ ਮੋਟਾ ਧਿਆਨ ਦੇਵੋ। ਜੇ ਪ੍ਰੈਸ ਦੇ ਨਾਲ ਵੀ ਤੁਸੀਂ ਇਹ ਵਤੀਰਾ ਕਰੋਗੇ ਤੇ ਬਹੁਤ ਜਲਦੀ ਤੁਹਾਡਾ ਤਖਤਾ ਪਲਟ ਹੋਣਾ ਜੇ। ਔਰ ਅਸੀਂ ਇਸ ਪ੍ਰਸ਼ਾਸਨ ਨੂੰ, ਸਮੂਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਇਹਨੂੰ ਕਿਤੇ ਹਵਾਬਾਜ਼ੀ, ਲਿਫਾਫੇਬਾਜ਼ੀ 'ਚ ਨਾ ਲੈ ਜਾਣ। ਜੇ ਡਾਕਟਰ ਨੇ ਆਪਣੀ ਵਧੀਕੀ ਦੀ ਸਾਡੇ ਸੰਸਾਰ ਦੇ ਤੀਸਰੇ ਥੰਮ੍ਹ ਪ੍ਰੈਸ ਰਿਪੋਰਟਰ ਕੋਲੋਂ ਔਰ ਸਮੂਹ ਅੰਮ੍ਰਿਤਸਰ ਦੀ ਪ੍ਰੈਸ ਐਸੋਸੀਏਸ਼ਨ ਕੋਲੋਂ ਮਾਫੀ ਨਹੀਂ ਮੰਗੀ, ਅਸੀਂ
ਸੀਨੀਅਰ ਵਾਈਸ ਚੇਅਰਮੈਨ ਪੰਜਾਬ, ਸੋ ਸਾਡੇ ਸਰਪ੍ਰਸਤ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਕੌਮੀ ਚੇਅਰਮੈਨ ਭਾਰਤ, ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਜਿਹੜੀ ਕਾਨਫਰੰਸ ਜਿਹੜੀ ਕੀਤੀ ਜਾ ਰਹੀ ਆ। ਸੋ ਇਹ ਜਿਹੜੀ ਕਾਨਫਰੰਸ ਆ, ਮੈਂ ਸਾਰੇ ਸਾਥੀਆਂ ਨੂੰ ਦੱਸਣਾ ਚਾਹੁੰਦਾ ਆ ਕਿ ਇਹ ਜਿਹੜੀ ਕਾਨਫਰੰਸ ਆ, ਅਸੀਂ ਜਿਹੜੇ ਸਾਡੇ ਸੋਸ਼ਲ ਐਕਟਿਵ ਨੇ, ਸੋਸ਼ਲ ਮੀਡੀਆ ਤੇ ਜਿਹੜੇ ਪ੍ਰੈਸ ਰਿਪੋਰਟਰ ਨੇ, ਉਹਨਾਂ ਦੇ ਜਿਹੜੇ ਹੱਕ ਦੇ ਵਿੱਚ ਅਸੀਂ ਇੱਕ ਜਿਹੜੀ ਕਾਨਫਰੰਸ ਆ ਜਿਹੜੀ ਇਹ ਕਰਨ ਜਾ ਰਹੇ ਆ। ਸੋ ਉਹਨਾਂ ਦੇ ਨਾਲ ਅੱਜ ਕੱਲ੍ਹ ਜਿਹੜੀਆਂ ਨੇ ਕੁਝ ਲੋਕ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਵੱਲੋਂ ਜਿਹੜੀਆਂ ਆ ਇਹਨਾਂ ਦੇ ਨਾਲ ਜਿਹੜੀਆਂ ਧੱਕੇਸ਼ਾਹੀਆਂ ਔਰ ਵਧੀਕੀਆਂ ਕੀਤੀਆਂ ਜਾ ਰਹੀਆਂ, ਉਹਦੇ ਸਬੰਧ ਵਿੱਚ ਜਿਹੜੀ ਅੱਜ ਇਹ ਕਾਨਫਰੰਸ ਜਿਹੜੀ ਆ ਕੀਤੀ ਜਾ ਰਹੀ ਹੈ।
ਕਿੱਦਾਂ ਵੇਖਦੇ ਸਰ ਜਿਹੜੀ ਇਹ ਵਾਕਿਆਤ ਹੋਈ ਆ ਮੋਨੂ ਹੋਣਾਂ ਦੇ ਨਾਲ?
ਸੋ ਮੈਂ ਜਿਹੜਾ ਵਾਕਿਆ ਹੈ ਜੀ, ਜਿਹਦੇ ਤੇ ਅੱਜ ਮੇਨ ਗੱਲ ਕਰਨ ਜਾ ਰਹੇ ਹਾਂ, ਸਾਡੇ ਮੋਨੂ ਜੀ ਜਿਹੜੇ ਇੱਕ ਸੋਸ਼ਲ ਐਕਟਿਵ ਨੇ, ਜਿਹੜੇ ਇੱਕ ਜਿਹੜਾ ਆਪਣਾ ਪ੍ਰੈਸ ਚੈਨਲ ਚਲਾ ਰਹੇ ਨੇ। ਸੋ ਇਹ ਇੱਕ ਜਿਹੜਾ ਵਾਕਿਆ ਆ ਮਹਾਜਨ ਹੋਸਪਿਟਲ ਖਜ਼ਾਨਾ ਗੇਟ ਦੇ ਵਿੱਚ ਜਿਹੜਾ ਆ ਮੌਜੂਦ ਹੈ, ਜਿੱਥੇ ਹੁੰਦਾ ਇਹ ਜਿਹੜਾ ਵਾਕਿਆ ਆ, ਉੱਥੋਂ ਦੀ ਜਿਹੜੀ ਆ ਜੇ ਇਹਨਾਂ ਦੀ ਜਿਹੜੇ ਇੱਕ ਪਰਿਵਾਰ ਸੀ ਜਿਨ੍ਹਾਂ ਦੇ ਇਹਨਾਂ ਦੇ ਬਹੁਤ ਰਿਲੇਟਡ ਸੀ, ਜਿਹੜੇ ਉੱਥੇ ਇੱਕ ਉਹਨਾਂ ਦਾ ਪਤਾ ਲੈਣ ਗਏ। ਸੋ ਉੱਥੇ ਜਿਹੜਾ ਪਤਾ ਲੈਣ ਦੌਰਾਨ ਜਾ ਕੇ ਇਹਨਾਂ ਨੂੰ ਪਤਾ ਲੱਗਾ ਕਿ ਜਿਹੜਾ ਮਰੀਜ਼ ਦੇ ਨਾਲ ਡਾਕਟਰਾਂ ਵੱਲੋਂ ਜਿਹੜੀ ਆ ਉਹਦੀ ਜਿਹੜੀ ਕੇਅਰ ਆ ਉਹ ਜਿਹੜੀ ਸਹੀ ਤਰੀਕੇ ਨਾਲ ਨਹੀਂ ਕੀਤੀ ਜਾ ਰਹੀ, ਸਗੋਂ ਉਹਦੀ ਜਿਹੜੀ ਹਾਲਤ ਆ ਹੋਰ ਜਿਹੜੀ ਉਹ ਗੰਭੀਰ ਹੋ ਰਹੀ ਸੀ। ਸੋ ਉਸੇ ਸਬੰਧ 'ਚ ਇਹਨਾਂ ਨੇ ਉਹਨੂੰ ਦੇਖਦੇ ਹੋਏ ਉਹਨਾਂ ਦੇ ਡਾਕਟਰ ਦੇ ਨਾਲ ਇਹਨਾਂ ਨੇ ਗੱਲ ਕਰਨ ਜਿਹੜੇ ਗਏ ਨੇ ਉੱਥੇ ਜਾ ਕੇ ਕੀਤੀ। ਸੋ ਇਹਨਾਂ ਦੇ ਨਾਲ ਡਾਕਟਰ ਵੱਲੋਂ ਇੱਕ ਜਿਹੜਾ ਆ ਬਦਤਮੀਜ਼ੀ ਦੇ ਨਾਲ ਜਿਹੜੀ ਉਹ ਗੱਲ ਕੀਤੀ ਗਈ ਆ। ਅਸੀਂ ਇਸ ਚੀਜ਼ ਤੋਂ ਹੈਰਾਨ ਆ ਕਿ ਇੱਕ ਡਾਕਟਰਾਂ ਨੂੰ ਭਗਵਾਨ ਦਾ ਜਿਹੜਾ ਰੁਤਬਾ ਦਿੱਤਾ ਗਿਆ ਆ, ਸੋ ਉਹ ਰੁਤਬਾ ਅਸੀਂ ਸਮਝ ਨਹੀਂ ਆ ਰਹੀ ਕਿ ਅੱਜ ਕੱਲ੍ਹ ਡਾਕਟਰਾਂ ਦੇ ਵਿੱਚੋਂ ਕਿੱਥੇ ਗਾਇਬ ਹੋ ਗਿਆ ਆ। ਅੱਜ ਜਿਹੜੇ ਹਸਪਤਾਲਾਂ ਦੇ ਵਿੱਚ ਅਸੀਂ ਨਿਰੰਤਰ ਹੀ ਦੇਖ ਰਹੇ ਹਾਂ ਕਿ ਅੱਜ ਹਸਪਤਾਲਾਂ ਦੇ ਵਿੱਚ ਜਿਹੜੀ ਆ ਉਹ ਜਿਹੜੀ ਆ ਮਰੀਜ਼ਾਂ ਦੇ ਨਾਲ ਜਿਹੜੀ ਆ ਧੱਕੇਸ਼ਾਹੀ ਜਿਹੜੀ ਆ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਸੋ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਜਾਂ ਕੋਈ ਘਰ ਦਾ ਮੈਂਬਰ ਜੇ ਅਗਰ ਗੱਲ ਕਰਨਾ ਚਾਹੁੰਦਾ ਆ, ਸੋ ਉਹਨਾਂ ਦੇ ਨਾਲ ਜਿਹੜੀ ਆ ਹਸਪਤਾਲਾਂ ਦੇ ਵਿੱਚ ਜਿਹੜੀ ਆ ਬਦਤਮੀਜ਼ੀ ਆ ਬਹੁਤ ਵੱਡੇ ਪੱਧਰ ਤੇ ਜਿਹੜੀ ਕੀਤੀ ਜਾ ਰਹੀ ਆ। ਸੋ ਉਹੀ ਜਿਹੜੀ ਬਦਤਮੀਜ਼ੀ ਆ ਸਾਡੇ ਪ੍ਰੈਸ ਰਿਪੋਰਟਰ ਮੋਨੂ ਜੀ, ਇਹਨਾਂ ਦੇ ਨਾਲ ਜਿਹੜੀ ਆ ਉਹ ਜਿਹੜੀ ਬਦਤਮੀਜ਼ੀ ਉੱਥੇ ਕੀਤੀ ਗਈ ਹੈ ਡਾਕਟਰਾਂ ਨੇ। ਔਰ ਇਹ ਜਿਹੜੀ ਬਦਤਮੀਜ਼ੀ ਆ ਬਿਲਕੁਲ ਵੀ ਜਿਹੜੀਆਂ ਜਥੇਬੰਦੀਆਂ ਨੇ ਸਾਡੀਆਂ, ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਸਮਾਜ, ਇਹ ਜਿਹੜੀ ਆ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੇਗਾ। ਸੋ ਇਹ ਜਿਹੜੇ ਡਾਕਟਰ ਇਹੋ ਜਿਹੇ ਜਿਹੜੇ ਹੋਰ ਜਿਹੜੇ ਅੱਛੇ ਡਾਕਟਰ ਆ, ਉਹਨਾਂ ਨੂੰ ਜਿਹੜਾ ਆ ਉਹਨਾਂ ਦਾ ਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਹ ਬਿਲਕੁਲ ਜਿਹੜਾ ਅਸੀਂ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਸੋ ਸਾਡੇ ਧਰਮ ਪ੍ਰਚਾਰਕ ਪਰਮਜੀਤ ਪੰਮਾ ਜੀ, ਉਹਨਾਂ ਨੇ ਵੀ ਜਿਹੜਾ ਤੁਹਾਨੂੰ ਪਹਿਲੇ ਦੱਸਿਆ ਆ ਕਿ ਡਾਕਟਰਾਂ ਦੇ ਬਾਰੇ ਜਿਹੜੀ ਨਿਰੰਤਰ ਜਿਹੜੀ ਜਾਣਕਾਰੀ ਉਹਨਾਂ ਸਾਰੀ ਦਿੱਤੀ ਆ। ਸੋ ਮੈਂ ਮੇਨ ਗੱਲ ਇੱਕ ਇਹ ਕਰਨਾ ਚਾਹਾਂਗਾ ਕਿ ਜਿਹੜੇ ਸਾਡੇ ਮੋਨੂ ਜੀ ਪ੍ਰੈਸ ਰਿਪੋਰਟਰ ਆ, ਇਹ ਇਹਨਾਂ ਦੇ ਹੱਕ 'ਚ ਨਹੀਂ, ਹੋਰ ਵੀ ਪ੍ਰੈਸ ਰਿਪੋਰਟਰ ਜਿਹੜੇ ਸਾਡੇ ਭਰਾ ਜਿਹੜੇ ਸਮਾਜ ਦੇ ਵਿੱਚ ਆਪਣੀ ਜਿਹੜੀ ਡਿਊਟੀ ਆ ਉਹ ਬੜੇ ਵੱਡੇ ਪੱਧਰ ਤੇ ਜਿਹੜੀ ਨਿਭਾ ਰਹੇ ਆ, ਕਿਉਂਕਿ ਲੋਕਾਂ ਦੇ ਵਿੱਚ ਜਿਹੜਾ ਰੁਝਾਨ ਆ ਅੱਜ ਕੱਲ੍ਹ ਪ੍ਰੈਸ ਰਿਪੋਰਟਰਾਂ ਤੇ ਆ, ਕਿਉਂਕਿ ਨਾ ਤੇ ਪੋਲੀਟੀਕਲ ਬੰਦਿਆਂ ਤੇ ਵਿਸ਼ਵਾਸ ਰਹਿ ਗਿਆ ਆ ਤੇ ਨਾ ਹੀ ਪ੍ਰਸ਼ਾਸਨ ਤੇ ਰਹਿ ਗਿਆ, ਕਿਉਂਕਿ ਕੋਈ ਵੀ ਜਿਹੜਾ ਅੱਜ ਜਿਹੜੇ ਜਿਨ੍ਹਾਂ ਨਾਲ ਧੱਕਾ ਹੁੰਦਾ ਉਹਨਾਂ ਦੀ ਬਾਂਹ ਜਿਹੜੀ ਨਹੀਂ ਫੜੀ ਜਾ ਰਹੀ। ਸੋ ਇੱਕ ਇਹ ਜਿਹੜਾ ਥੰਮ੍ਹ ਆ ਸਾਡਾ ਭਾਰਤ ਦਾ, ਜੇ ਉਹਨਾਂ ਦੇ ਨਾਲ ਹੀ ਇੱਦਾਂ ਧੱਕਾ ਹੋਊਗਾ ਤੇ ਅਸੀਂ ਬਿਲਕੁਲ ਵੀ ਜਿਹੜਾ ਇਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਜਿਹੜੀ ਆ ਬੇਨਤੀ ਕਰਦੇ ਹਾਂ ਕਿ ਜਿਹੜੀ ਇਹਨਾਂ ਦੀ 7/12/2024 ਨੂੰ ਜਿਹੜੀ ਇੱਕ ਐਪਲੀਕੇਸ਼ਨ ਦਿੱਤੀ ਗਈ ਆ SHO ਸਾਹਿਬ ਨੂੰ, ਮੈਂ SHO ਸਾਹਿਬ ਤੋਂ ਹੀ ਹੈਰਾਨ ਆ ਕਿ ਜੇ ਇਹੋ ਜਿਹੇ ਹੀ ਮਸਲਿਆਂ ਦੇ ਉੱਤੇ SHO ਸਾਹਿਬ ਜਿਹੜਾ ਆਪਣੇ ਡਿਊਟੀ ਨਹੀਂ ਨਿਭਾਉਣਗੇ ਤੇ ਫਿਰ ਦੇਖੋ ਪ੍ਰਸ਼ਾਸਨ ਤੋਂ ਤੇ ਫਿਰ ਵਿਸ਼ਵਾਸ ਉੱਠੇਗਾ। ਸੋ ਅਸੀਂ ਪੁਲਿਸ ਕਮਿਸ਼ਨਰ ਸਾਡੇ ਬਹੁਤ ਸਤਿਕਾਰਯੋਗ ਆ ਭੁੱਲਰ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਹੋ ਜਿਹੇ SHO ਜਿਹੜੇ ਲਾਏ ਨੇ ਉਹਨਾਂ ਨੂੰ ਤੁਸੀਂ ਬੁਲਾ ਕੇ ਉਹਨਾਂ ਦੇ ਨਾਲ ਗੱਲ ਕਰੋ ਕਿ ਜੇ ਸਾਡੇ ਜਿਹੜੇ ਸੋਸ਼ਲ ਮੀਡੀਆ ਦੇ ਜਿਹੜੇ ਵਲੰਟੀਅਰ ਆ, ਜੇ ਉਹਨਾਂ ਨਾਲ ਹੀ ਧੱਕਾ ਹੋਊਗਾ ਤੇ ਫਿਰ ਬਾਕੀ ਦੇ ਪਿੱਛੇ ਕੁਝ ਰਹਿ ਨਹੀਂ ਜਾਂਦਾ। ਸੋ ਮੈਂ ਇੱਕ ਪ੍ਰਸ਼ਾਸਨ ਨੂੰ ਹੋਰ ਵੀ ਬੇਨਤੀ ਕਰ ਦਿੰਦਾ ਆ ਕਿ ਜਿਹੜੇ ਉੱਥੋਂ ਦੀ ਜਿਹੜੀ 7/12/2024 ਦੀ 2 ਤੋਂ 3 ਦੇ ਵਿੱਚ ਜਿਹੜੇ ਉੱਥੇ CCTV ਕੈਮਰੇ ਲੱਗੇ ਸੀ, ਅਗਰ ਉਹਨਾਂ ਦੀ ਵੀਡੀਓ ਅਗਰ ਡਿਲੀਟ ਹੁੰਦੀ ਆ ਉੱਥੇ, ਤੇ ਫਿਰ ਇਹਦੇ ਉੱਤੇ ਅਸੀਂ ਵੱਡੇ ਪੱਧਰ ਤੇ ਐਕਸ਼ਨ ਲਵਾਂਗੇ, ਕਿਉਂਕਿ ਉੱਥੋਂ ਦੀ ਜਿਹੜੀ ਸੱਚਾਈ ਆ, ਜੋ ਮੋਨੂ ਜੀ ਦੇ ਨਾਲ ਉੱਥੇ ਧੱਕਾ ਹੋਇਆ ਵਾ, ਉਹ ਸਾਰੀ ਉੱਥੇ ਮੌਜੂਦ ਆ। ਸੋ 2 ਤੋਂ 3 ਦੇ ਵਿੱਚ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੀ ਜਿਹੜੀ CCTV ਕਢਵਾ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ ਆ ਡਾਕਟਰ ਦੇ ਉੱਤੇ ਉਹਨਾਂ ਦੇ, ਔਰ ਉਹਨਾਂ ਦੇ ਇੱਕ ਸਾਨੂੰ ਪਤਾ ਲੱਗਾ ਕਿ ਕੁਛ ਉਹਦੇ ਤੇ ਬਾਊਂਸਰ ਸੀਗੇ ਉਹਨਾਂ ਦੇ, ਉਹਨਾਂ ਨੇ ਵੀ ਇਹਨਾਂ ਦੇ ਨਾਲ ਜਿਹੜੀ ਵਧੀਕੀ ਕੀਤੀ ਆ। ਸੋ ਉਹਨਾਂ ਦੇ ਜਿਹੜੀ ਬਣਦੀ ਕਾਰਵਾਈ ਆ, ਪ੍ਰਸ਼ਾਸਨ ਨੂੰ ਬੇਨਤੀ ਆ ਕਿ ਉਹ ਇਹਨਾਂ ਤੇ ਜਲਦ ਤੋਂ ਜਲਦ ਕੀਤੀ ਜਾਵੇ। ਅਗਰ ਇਹਦੇ ਵਿੱਚੋਂ ਢਿੱਲ ਗੁਜ਼ਾਰੀ ਗਈ, ਸਾਨੂੰ ਪਤਾ ਲੱਗਾ ਕਿ ਕੋਈ ਪੋਲੀਟੀਕਲ ਬੰਦੇ ਆ ਜਿਨ੍ਹਾਂ ਦੀ ਵਜ੍ਹਾ ਨਾਲ ਇਹ ਉਹ ਹਸਪੀਟਲ ਨੂੰ, ਮਹਾਜਨ ਹੋਸਪਿਟਲ ਖਜ਼ਾਨਾ ਗੇਟ ਜਿਹੜੀ ਉਹਦੀ ਸ਼ਹਿ ਆ, ਉਹਦੀ ਸ਼ਹਿ ਤੇ ਜਿਹੜਾ ਹੈ ਉਹ ਜਿਹੜੀ ਕਾਰਵਾਈ ਜਿਹੜੀ ਢਿੱਲੀ ਪਾਈ ਗਈ ਆ। ਸੋ ਇਹਨੂੰ ਠੰਡੇ ਬਸਤੇ 'ਚ ਨਾ ਪਾਇਆ ਜਾਵੇ। ਅਸੀਂ ਬਹੁਤ ਜਲਦ ਇਹਦੇ ਉੱਤੇ ਜਿਹੜੀ ਅਗਲੀ ਮੀਟਿੰਗ ਆ, ਜਿਹੜੀਆਂ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਇਹਦੇ ਤੇ ਵੱਡੀ ਮੀਟਿੰਗ ਕਰਾਂਗੇ। ਔਰ ਜੇ ਸਾਨੂੰ ਇਹ ਅਗਰ ਕਾਰਵਾਈ ਪ੍ਰਸ਼ਾਸਨ ਨਹੀਂ ਕਰਦਾ, ਫਿਰ ਅਸੀਂ ਵੱਡੇ ਪੱਧਰ ਤੇ ਇਹਦਾ ਜਿਹੜਾ ਸੰਘਰਸ਼ ਆ ਉਹ ਅਸੀਂ ਵਿੱਢਾਂਗੇ। ਔਰ ਉਹਦਾ ਜ਼ਿੰਮੇਵਾਰ ਹੈ ਜਿਹੜਾ ਸਿਵਲ ਪ੍ਰਸ਼ਾਸਨ ਔਰ ਜਿਹੜਾ ਲੋਕਲ ਪ੍ਰਸ਼ਾਸਨ ਹੈ ਸਾਡਾ, ਉਹਦੀ ਜ਼ਿੰਮੇਵਾਰੀ ਹੋਏਗੀ। ਤਾਂ ਉਹ ਅਸੀਂ ਬੇਨਤੀ ਕਰਦੇ ਕਿ ਇੱਥੋਂ ਤੱਕ ਜਿਹੜੀ ਨੌਬਤ ਆ ਉਹ ਨਾ ਆਵੇ। ਸੋ ਇਹਨਾਂ ਦਾ ਜਿਹੜਾ ਹੱਕ ਆ ਸਾਡੇ ਮੋਨੂ ਜੀ ਪ੍ਰੈਸ ਰਿਪੋਰਟਰ ਦਾ, ਉਹ ਇਹਦੇ ਜਿਹੜੇ ਆ ਇਹਨਾਂ ਦੇ ਨਾਲ ਬਦਤਮੀਜ਼ੀ ਹੋਈ ਆ, ਅਗਰ ਉਹ ਤੋਂ ਡਾਕਟਰ ਸਾਹਿਬ ਨੂੰ ਲਿਆ ਕੇ ਉਹਦੀ ਜੇ ਮਾਫੀ ਮੰਗਦੇ ਠੀਕ ਹੈ, ਨਹੀਂ ਤੇ ਅਸੀਂ ਜਿਹੜੀ ਬਣਦੀ ਕਾਰਵਾਈ ਆ ਉਹ ਸਾਡੀ ਜਿਹੜੀ ਕੀਤੀ ਜਾਵੇ। ਅਗਰ ਜੇ ਨਹੀਂ ਕਰਦੇ ਫਿਰ ਅਸੀਂ ਜਿਹੜਾ ਸੰਘਰਸ਼ ਹੈ ਸਾਡਾ ਉਹ ਅਸੀਂ ਤੇਜ਼ ਕਰਾਂਗੇ। ਔਰ ਪੂਰੇ ਪੰਜਾਬ ਦੇ ਜਿਹੜੇ ਆ ਜਥੇਬੰਦੀਆਂ ਔਰ ਜਿਹੜੇ ਸੋਸ਼ਲ ਐਕਟਿਵ ਨੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਜਿਹੜਾ ਸੰਘਰਸ਼ ਵਿੱਢਾਂਗੇ।
ਨਿਰਭੈ।
भगवान वाल्मीकि महाराज की।
आवाज दो, हम एक हैं।
हम एक हैं।
आवाज दो, हम एक हैं।
हम एक हैं।
ਹਾਂਜੀ, ਕੀ ਵਾਕਿਆ ਤੇ ਮੋਨੂ ਜੀ, ਘਟਨਾ ਹੋਈ ਉਸ ਦਿਨ ਜਦੋਂ ਤੁਸੀਂ ਗਏ ਸੀ?
ਜੈ ਵਾਲਮੀਕੀ ਜੀ ਸਾਰਿਆਂ ਨੂੰ। ਸਰ, 7 ਤਰੀਕ ਦੀ ਇਹ ਘਟਨਾ ਮਹਾਜਨ ਹੋਸਪਿਟਲ ਦੀ ਖਜ਼ਾਨਾ ਗੇਟ ਦੇ ਅੰਦਰ ਹੈ। ਕੋਈ ਮਿੱਤਰ ਨੇ ਮੇਰੇ, ਲੱਕੀ ਸਿੰਘ, ਜਤਿੰਦਰ ਸਿੰਘ ਜੀ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਸਰ, ਇਸ ਤਰ੍ਹਾਂ ਪੇਸ਼ੈਂਟ ਹੈ ਮੇਰਾ, ਕੋਈ ਸਾਲੀ ਹੈ ਤੇ ਇੱਥੇ ਨਾ ਮਹਾਜਨ ਹੋਸਪਿਟਲ ਆਪਾਂ ਦਾਖਲ ਕਰਾਈ ਹੈ, ਪਰ ਇਹਦੀ ਦਿਨ ਦੇ ਵਿੱਚ ਦਿਨ ਤਬੀਅਤ ਵਿਗੜਦੀ ਜਾ ਰਹੀ ਹੈ ਤੇ ਡਾਕਟਰਾਂ ਦੇ ਕਹਿਣ ਦੇ ਬਾਵਜੂਦ ਵੀ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਇਹਦਾ ਪਤਾ ਲਿਆ ਜਾਵੇ ਆਣ ਕੇ।
ਕਿੱਥੇ ਹੈਗਾ ਮਹਾਜਨ ਹਸਪੀਟਲ?
ਇਹ ਸਰ ਖਜ਼ਾਨਾ ਗੇਟ ਦੇ ਅੰਦਰ ਹੈ ਜੀ।
ਕੀ ਗੱਲਬਾਤ ਹੋਈ ਹੈ ਤੁਹਾਡੀ?
ਫਿਰ ਸਰ ਮੈਂ ਅੰਦਰ ਡਾਕਟਰ ਸਾਹਿਬ ਨੂੰ ਕਿਹਾ ਕਿ ਸਰ, ਮਰੀਜ਼ ਦੇ ਜੋ ਉਹਨੂੰ ਬਿਮਾਰੀ ਸੀ, ਉਸ ਤੋਂ ਵੀ ਜ਼ਿਆਦਾ ਉਹਨੂੰ ਬਿਮਾਰੀ ਹੋ ਗਈ ਆ ਤੇ ਤੁਸੀਂ ਬਿੱਲ ਵੀ ਇੰਨਾ ਬਣਾਤਾ 3,65,000 ਰੁਪਈਆ, ਤੇ ਸਰ ਕੁਛ ਇਹਦੀ ਤਬੀਅਤ 'ਚ ਸੁਧਾਰ ਲਿਆਂਦਾ ਜਾਵੇ, ਨਹੀਂ ਤੇ ਮੈਂ ਤੁਹਾਡੀ ਇੰਟਰਵਿਊ ਕਰਕੇ ਨਿਊਜ਼ ਲਗਾਵਾਂਗਾ। ਠੀਕ ਹੈ ਜੀ। ਉਹਨਾਂ ਦੇ ਡਾਕਟਰ ਵੱਲੋਂ, ਬੌਂਸਰਾਂ ਵੱਲੋਂ ਮੇਰੇ ਨਾਲ ਵਧੀਕੀ ਕੀਤੀ ਗਈ ਔਰ ਮੈਨੂੰ ਕਹਿੰਦੇ ਤੂੰ ਹਸਪੀਟਲ ਤੋਂ ਬਾਹਰ ਨਿਕਲ ਜਾ। ਮੈਂ ਕਿਹਾ ਠੀਕ ਹੈ ਜੀ। ਮੈਂ ਹਸਪੀਟਲ ਦੇ ਬਾਹਰ ਆ ਗਿਆ। ਮਰੀਜ਼ ਦਾ ਜਿਹੜਾ ਹੈਗਾ ਸੀ, ਇੰਟਰਵਿਊ ਕਰਨੀ ਸੀ ਉਹਦੀ, ਮੈਂ ਸੜਕ ਤੇ ਆ ਗਿਆ ਜੀ ਹਸਪੀਟਲ ਦੇ ਬਾਹਰ। ਮੈਂ ਉਹਦੀ ਇੰਟਰਵਿਊ ਕਰਨ ਲੱਗਾ, ਡਾਕਟਰ ਔਰ ਉਹਦੇ ਬੌਂਸਰ ਸਾਰੇ ਮੇਰੇ ਦੁਆਲੇ ਹੋ ਗਏ ਔਰ ਇੱਕੋ ਹੀ ਮਰੀਜ਼ ਸੀ ਜਿਹੜਾ ਉੱਥੇ ਮੈਨੂੰ ਬਚਾਉਣ ਵਾਲਾ ਸੀ। ਸੀਸੀਟੀਵੀ 2 ਵਜੇ ਤੋਂ ਲੈ ਕੇ 3 ਵਜੇ ਤੱਕ ਕਢਾ ਲਓ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ ਜੀ। ਠੀਕ ਹੈ ਜੀ। ਉੱਥੋਂ ਮਸਾਂ ਮੈਂ ਆਪਣੀ ਜਾਨ ਬਚਾ ਕੇ ਨਿਕਲਿਆ ਵਾਂ, ਨਹੀਂ ਤੇ ਉੱਥੇ ਮੇਰੇ ਨਾਲ ਪਤਾ ਨਹੀਂ ਕੀ ਹੋ ਜਾਣਾ ਸੀ। ਤੇ ਉਸ ਤੋਂ ਬਾਅਦ ਮੈਂ ਮਰੀਜ਼ ਨੇ ਵੀ ਇੱਕ ਕੰਪਲੇਂਟ ਡੀ ਡਿਵੀਜ਼ਨ 7 ਤਰੀਕ ਨੂੰ ਦਿੱਤੀ ਹੈ, ਇੱਕ ਮੈਂ ਆਪਣੇ ਵੱਲੋਂ ਦਿੱਤੀ ਜਿਹੜੀ ਮੇਰੇ ਨਾਲ ਵਧੀਕੀ ਹੋਈ ਆ, ਪਰ ਐਸਐਚਓ ਵੱਲੋਂ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਮੇਰਾ ਕੈਮਰਾ ਵੀ ਖੋਹ ਲਿਆ ਗਿਆ, ਠੀਕ ਹੈ ਜੀ, ਤੇ ਮੈਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲ ਰਿਹਾ। ਮੈਂ ਭਗਵੰਤ ਮਾਨ ਜੀ ਨੂੰ ਔਰ ਕਮਿਸ਼ਨਰ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਮੰਗ ਕਰਦਾ ਵਾਂ ਕਿ ਜੇ ਪ੍ਰੈਸ ਵਾਲਿਆਂ ਨਾਲ ਹੀ ਧੱਕਾ ਹੋਏਗਾ ਤੇ ਇਹ ਆਮ ਲੋਕਾਂ ਨੂੰ ਕਿੱਥੇ ਇਨਸਾਫ ਪੁਲਿਸ ਦਿੰਦੀ ਹੋਏਗੀ? ਇਹ ਤੇ ਇੱਕ ਕੇਸ ਮੇਰੇ ਸਾਹਮਣੇ ਆ ਗਿਆ, ਔਰ ਬਾਕੀ ਕਿੰਨੇ ਕੇਸ ਹੋਣਗੇ ਕਿ ਜਿਹੜੇ ਅੰਦਰ ਹੀ ਦਬ ਕੇ ਰਹਿ ਜਾਂਦੇ ਨੇ, ਗਰੀਬ ਬੰਦਿਆਂ ਨਾਲ ਧੱਕੇ ਹੁੰਦੇ ਨੇ, ਇੰਨੇ ਇੰਨੇ ਕਰਜ਼ੇ ਚੁੱਕ ਕੇ ਉਹ ਕਿਸ ਤਰ੍ਹਾਂ, ਕਈਆਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਨੇ। ਔਰ ਮੈਨੂੰ ਸੁਣਨ ਚ ਆਇਆ ਕਿ ਮਹਾਜਨ ਹੋਸਪਿਟਲ ਹੈ ਜਿਹੜਾ, ਇੱਥੇ ਪਹਿਲਾਂ ਵੀ ਕਈ ਆਰੋਪ ਲੱਗ ਚੁੱਕੇ ਨੇ ਤੇ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਮੇਰੇ ਨਾਲ ਇਨਸਾਫ ਕੀਤਾ ਜਾਵੇ।
ਜੈ ਭੀਮ।
ਇੱਕ ਫੋਟੋ ਕਰ ਲਓ।